ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ? ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਬੱਚਿਆਂ ਲਈ ਸਪੈਸ਼ਲ। ਸੋ ਥੋੜ੍ਹੀਆਂ ਚੀਜ਼ਾਂ ਪਾਉਣ ਲੱਗੇ ਹਾਂ, ਐਪਲ ਤੇ ਔਰੰਜ ਐਂਡ ਕੈਰਟ, ਠੀਕ ਹੈ। ਤੇ ਆਪਾਂ ਇਹਨਾਂ ਦਾ ਮਿਕਸ ਜਿਹਾ ਜੂਸ ਬਣਾਵਾਂਗੇ। ਸੋ ਆਪਾਂ ਪਹਿਲਾਂ ਇਹਨਾਂ ਨੂੰ ਪੀਲ ਕਰ ਲਈਏ। ਸੋ ਤੁਸੀਂ ਆਪਣੀ ਮਰਜ਼ੀ ਨਾਲ ਜੋ ਵੀ ਕੁਛ ਘਰੇ ਹੈਗਾ ਫਰੂਟ, ਸੋ ਕੁਛ ਮਰਜ਼ੀ ਬਣਾ ਸਕਦੇ ਹੋ। ਸੋ ਬੀਟਰੂਟ ਵੀ ਪਾ ਸਕਦੇ ਆਪਾਂ, ਜਿੰਜਰ। ਸੋ ਬੱਚੇ ਠੀਕ ਨਹੀਂ ਹੈਗੇ, ਸੋ ਉਹਨਾਂ ਲਈ ਆਪਾਂ ਘਰ ਦਾ ਹੀ ਬਣਾਉਣ ਲੱਗੇ ਹਾਂ। ਸੋ ਬਾਹਰੋਂ ਤੁਹਾਨੂੰ ਪਤਾ ਕਿੱਦਾਂ ਦਾ ਮਿਲਦਾ, ਕਿਵੇਂ ਕਿਵੇਂ ਦੇ ਹੱਥ ਲਾਏ ਹੁੰਦੇ ਨੇ। ਸੋ ਮੇਰੀਆਂ ਭੈਣਾਂ, ਘਰੋਂ ਹੀ ਘਰੇ ਹੀ ਬਣਾ ਲਿਆ ਕਰੋ ਆਪੇ। ਸਭ ਦੇ ਘਰੇ ਮਿਕਸਰ ਗ੍ਰਾਈਂਡਰ ਸਾਰਾ ਕੁਛ ਹੁੰਦਾ ਹੈ, ਤੇ ਆਪਣੇ ਘਰੇ ਹੀ ਬਣਾਇਆ ਕਰੋ। ਤੁਹਾਨੂੰ ਪਤਾ ਹੁੰਦਾ ਵੀ ਤੁਸੀਂ ਕੀ ਕੀ ਚੀਜ਼ ਆਪਦੇ ਹੱਥ ਨਾਲ ਪਾਈ ਇਹਦੇ 'ਚ, ਰਾਈਟ, ਬਣਾਈ ਹੈ। ਸੋ ਐਵੇਂ ਬਾਹਰੋਂ ਅੱਗੇ ਹੀ ਨਹੀਂ ਠੀਕ ਚੱਲ ਰਿਹਾ ਵੈਦਰ ਜਿੱਦਾਂ, ਤੇ ਬੱਚੇ ਸਿੱਕ ਹੋ ਰਹੇ ਨੇ, ਵੱਡੇ ਛੋਟੇ ਸਾਰੇ, ਤੇ ਆਪਾਂ ਘਰੇ ਹੀ ਬਣਾਉਣ ਲੱਗੇ, ਠੀਕ ਹੈ। ਸੋ ਆਪਾਂ ਧੋ ਲਈਆਂ ਸੀ ਸਾਰਾ ਕੁਝ ਪਹਿਲਾਂ, ਠੀਕ ਹੈ। ਸੋ ਆਪਾਂ ਮਿਕਸੀ ਵਿੱਚ ਬਣਾਵਾਂਗੇ, ਸੌਰੀ, ਜੂਸ ਵਿੱਚ। ਸੋ ਔਰੰਜ ਬਹੁਤ ਵਧੀਆ ਹੁੰਦਾ, ਤੁਹਾਡੇ ਇਮਿਊਨ ਸਿਸਟਮ ਲਈ ਬਹੁਤ ਵਧੀਆ ਹੁੰਦਾ ਇਹ। ਠੀਕ ਹੈ, ਆਪਣੇ ਰਹਿ ਗਏ ਐਪਲ, ਆਪਾਂ ਐਪਲ ਵੀ ਕੱਟ ਲੈਂਦੇ ਹਾਂ। ਸੋ ਹੋਰ ਸੁਣਾਓ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਹੁੰਦੀਆਂ ਨੇ? ਸੋ ਮੇਰੇ ਭੈਣ ਭਰਾ ਜ਼ਰੂਰ ਵਾਚ ਕਰਿਆ ਕਰੋ ਤੇ ਲਾਈਕ ਸ਼ੇਅਰ ਵੀ ਕਰਿਆ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ YouTube ਨੂੰ, ਠੀਕ ਹੈ, ਤੇ ਉਹ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਨ੍ਹਾਂ ਨੇ ਕਰ ਰੱਖਿਆ, ਦਿਲੋਂ ਧੰਨਵਾਦ ਉਹਨਾਂ ਦਾ। ਤੇ ਜਲਦੀ ਜਲਦੀ ਆਪਣੇ ਇੱਕ ਹਜ਼ਾਰ ਪੂਰੇ ਕਰ ਦਿਓ, ਇੱਕ ਹਜ਼ਾਰ ਫੋਲੋਅਰ ਆਪਣਾ ਜਲਦੀ ਜਲਦੀ ਕੰਪਲੀਟ ਕਰ ਦਿਓ। ਸੋ ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਆਪਾਂ ਤੁਹਾਡੇ ਲਈ ਇਦਾਂ ਹੀ ਵਧੀਆ ਵਧੀਆ ਰੈਸਪੀਆਂ ਲੈ ਕੇ ਆਉਂਦੇ ਰਵਾਂਗੇ, ਠੀਕ ਹੈ।
ਚਲਾਈ ਫਿਰ।
ਸੋ ਬਹੁਤ ਹੀ ਜਲਦੀ ਇਹਦੇ ਚ ਬਣ ਜਾਂਦਾ। ਸੋ ਇੱਕ ਸਾਈਡ ਤੇ ਜੂਸ, ਠੀਕ ਹੈ, ਦੂਸਰੀ ਸਾਈਡ ਤੇ ਜਿੱਦਾਂ ਵੀ ਇਹਦਾ ਹੁੰਦਾ ਜਿੰਨਾ ਵੀ। ਸੋ ਬਾਅਦ ਚ ਇਹਨੂੰ ਵਾਸ਼ ਕਰ ਲਓ। ਸੋ ਬਹੁਤ ਵਧੀਆ ਬਣ ਜਾਂਦਾ ਤਾਂ ਈਜ਼ੀ। ਸੋ ਇੱਦਾਂ ਭੈਣੋ ਫਰੈਸ਼ ਬਣਾ ਕੇ ਪੀਆ ਕਰੋ ਤੇ ਬੱਚਿਆਂ ਨੂੰ ਵੀ ਦਿਆ ਕਰੋ, ਆਪਦੇ ਘਰਦਿਆਂ ਨੂੰ, ਠੀਕ ਹੈ।
ਸੋ ਬਾਹਰ ਦਾ ਤੁਹਾਨੂੰ ਪਤਾ ਹੈ, ਬਾਹਰ ਦੀ ਕਿੰਨੇ ਕਿੰਨੇ ਟਾਈਮ ਦੀ ਪੈਕਿੰਗ ਕੀਤੀ ਹੁੰਦੀ ਹੈ। ਆਪਾਂ ਚੁੱਕ ਲੈਂਦੇ ਹਾਂ ਔਰੰਜ ਜੂਸ, ਐਪਲ ਜੂਸ, ਹੈ ਨਾ? ਸੋ ਸੋ ਤੁਹਾਡੀ ਹੋਰ ਵੀ ਹਾਲਤ ਖਰਾਬ ਹੁੰਦੀ ਪੀ ਕੇ। ਸੋ ਕਿੰਨੇ ਹੀ ਕੈਮੀਕਲਸ ਪਾਏ ਹੁੰਦੇ ਉਹਨਾਂ ਵਿੱਚ, ਤਾਂ ਹੀ ਉਹ ਲੌਂਗ ਟਾਈਮ ਤੱਕ ਕੱਢ ਜਾਂਦਾ ਆਪਣੇ ਪਿਆ ਪਿਆ ਜੂਸ। ਸੋ ਇੱਦਾਂ ਤਾਜ਼ਾ ਬਣਾ ਕੇ ਪੀਆ ਕਰੋ। ਸੋ ਬਹੁਤ ਵਧੀਆ ਬਣਿਆ ਕੈਰਟਸ, ਔਰੰਜ ਐਂਡ ਐਪਲ ਦਾ, ਠੀਕ ਹੈ। ਬੀਟ ਰੂਟ ਹੋਵੇ ਤਾਂ ਉਹ ਉਹ ਬਹੁਤ ਵਧੀਆ ਹੋਊਗਾ, ਜੇ ਤੁਹਾਡੇ ਕੋਲ ਬੀਟ ਰੂਟ ਵੀ ਹੈਗੀ ਹੈ। ਸੋ ਜਿਹੜੀ ਵੀ ਮੇਰੀਆਂ ਭੈਣਾਂ ਨੂੰ ਵੀਡੀਓ ਵਧੀਆ ਲੱਗੀ, ਜ਼ਰੂਰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਵੀ ਕਰਿਆ ਕਰੋ, ਠੀਕ ਹੈ ਜੀ। ਆ ਜਾਓ ਜਿੰਨੇ ਜਿੰਨੇ ਪੀਣਾ ਹੈ। ਸੋ ਮੇਰੀਆਂ ਭੈਣਾਂ, ਆਪਾਂ ਤੁਹਾਨੂੰ ਫਰੈਸ਼ ਜੂਸ ਪਿਆਵਾਂਗੇ, ਠੀਕ ਹੈ। ਠੀਕ ਹੈ ਜੀ, thank you. ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ, ਠੀਕ ਹੈ। ਕਮੈਂਟ ਜ਼ਰੂਰ ਕਰਿਆ ਕਰੋ, ਇਹਦੇ ਨਾਲ ਸਾਨੂੰ ਨਾ ਹੋਰ ਹੌਸਲਾ ਮਿਲ ਜਾਂਦਾ ਤੇ ਮੋਟੀਵੇਸ਼ਨ ਮਿਲਦਾ, ਸੋ ਅਸੀਂ ਹੋਰ ਵੀ ਵੀਡੀਓ ਬਣਾਈਏ, ਠੀਕ ਹੈ ਜੀ। ਸੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਪੇਜ ਨੂੰ, ਜਲਦੀ ਜਲਦੀ ਆਪਾਂ ਇੱਕ ਇੱਕ ਹਜ਼ਾਰ ਫੋਲੋਅਰ ਕਰਨਾ। Thank you so much ਜੀ।